ਭਾਟੀਆ ਵੈਲਫੇਅਰ ਆਰਗੇਨਾਈਜੇਸ਼ਨ ਦੀ ਇੱਕ ਮੀਟਿੰਗ ਸੰਸਥਾ ਦੇ ਪ੍ਰਧਾਨ ਅਸ਼ੋਕ ਭਾਟੀਆ ਦੀ ਅਗਵਾਈ ਹੇਠ ਹੋਈ। ਇਸ ਮੀਟਿੰਗ ਬਾਰੇ ਜਾਣਕਾਰੀ ਦਿੰਦਿਆਂ ਭਾਟੀਆ ਵੈਲਫੇਅਰ ਆਰਗੇਨਾਈਜੇਸ਼ਨ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਪ੍ਰਮੋਦ ਭਾਟੀਆ ਨੇ ਪ੍ਰੈਸ ਨੂੰ ਦੱਸਿਆ ਕਿ ਭਾਰਤ ਸਰਕਾਰ ਦੇ ਪੂਰਵ ਵਿਦੇਸ਼ ਰਾਜ ਮੰਤਰੀ ਅਤੇ ਪੂਰਵ ਰਾਜਪਾਲ ਰਘੁਨੰਦਨ ਲਾਲ ਭਾਟੀਆ ਜੀ ਦਾ ਜਨਮ ਦਿਨ ਤਿੰਨ ਜੁਲਾਈ ਨੂੰ ਸਮ੍ਰਿਤੀ ਦਿਵਸ ਵਜੋਂ ਮਨਾਇਆ ਗਿਆ। ਇਸ ਮੌਕੇ ਤੇ ਸਾਂਸਦ ਗੁਰਜੀਤ ਔਜਲਾ ਨੇ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰੀ ਤੇ ਸ਼ਰਧਾਂਜਲੀ ਭੇਟ ਕੀਤੀ।
ਸਾਡੇ ਬਹੁਤ ਹੀ ਮਰਹੂਮ ਨੇਤਾ ਸਵਰਗੀ ਰਘੁਨੰਦਨ ਲਾਲ ਭਾਟੀਆ ਜੀ ਦਾ ਜਨਮ ਦਿਨ ਹੈ। ਉਹਨਾਂ ਨੂੰ ਯਾਦ ਦੇ ਵਿੱਚ ਇਹਨਾਂ ਨੇ ਇੱਕ ਅ, ਸੰਗੀਤਮਈ ਸ਼ਾਮ ਰੱਖੀ ਸੀ ਔਰ ਉਹਨਾਂ ਨੂੰ ਸ਼ਰਧਾਂਜਲੀ ਪ੍ਰੋਗਰਾਮ ਦਿੱਤਾ ਗਿਆ ਔਰ ਮੈਂ ਉਹਦੇ 'ਚ ਹਾਜ਼ਰ ਹੋਇਆ। ਰਘੁਨੰਦਨ ਲਾਲ ਭਾਟੀਆ ਜੋ ਕਿ ਇਸ ਨਗਰੀ ਦੇ ਬਹੁਤ ਹੀ ਅ, ਮਤਲਬ ਉੱਚ ਕੋਟੀ ਦੇ ਨੇਤਾ ਹੋਏ ਨੇ ਦੇਸ਼ ਦੇ ਵੀ, ਔਰ ਉਹ ਛੇ ਵਾਰ ਇੱਥੋਂ ਮੈਂਬਰ ਪਾਰਲੀਮੈਂਟ ਬਣੇ ਨੇ, ਅਲੱਗ-ਅਲੱਗ ਸਮੇਂ ਤੇ ਗਵਰਨਰ ਰਹੇ ਨੇ ਕੇਰਲਾ ਦੇ, ਬਿਹਾਰ ਦੇ, ਔਰ ਵਿਦੇਸ਼ ਮੰਤਰੀ ਵੀ ਰਹੇ ਨੇ ਔਰ ਬੜੀਆਂ ਉੱਚੀਆਂ ਪੋਸਟਾਂ ਤੇ ਰਹੇ ਨੇ। ਜੇ ਉਹਦੇ ਨਾਲ ਦੀ ਨਾਲ ਉਹਨਾਂ ਕਾਂਗਰਸ ਪਾਰਟੀ 'ਚ ਬਹੁਤ ਵੱਡੀ ਸੇਵਾ ਕੀਤੀ।
ਇਸ ਤਰ੍ਹਾਂ ਮੇਰੇ ਤੋਂ ਪਹਿਲੇ ਮੇਰੇ ਸਾਥੀਆਂ ਨੇ, ਔਜਲਾ ਸਾਹਿਬ ਨੇ ਬੜੇ ਵਿਸਤਾਰਪੂਰਵਕ ਉਹਨਾਂ ਬਾਰੇ, ਜੀਵਨੀ ਬਾਰੇ ਦੱਸਿਆ। ਸੋ ਇਸ ਤਰ੍ਹਾਂ ਹੀ ਅਸੀਂ ਸ਼ਹਿਰ ਦੇ ਵਿੱਚ ਚਾਹੇ ਕੋਈ ਵੀ ਐਮਪੀ ਬਣੇ, ਐਮਐਲਏ ਬਣੇ, ਅਗਰ ਉਹ ਸ਼ਹਿਰ ਲਈ, ਆਪਣੇ ਮੁਲਕ ਲਈ, ਆਪਣੇ ਦੇਸ਼ ਲਈ, ਆਪਣੀ ਸਟੇਟ ਲਈ ਕੰਮ ਕਰਦਾ ਤੇ ਉਹਦੀ ਜੈ ਜੈਕਾਰ ਤੇ ਹੁੰਦੀ ਰਹਿੰਦੀ ਹੈ। ਸੋ ਮੈਂ ਜ਼ਿਆਦਾ ਕੁਝ ਨਾ ਕਹਿੰਦਾ, ਅੱਜ ਦੇ ਦਿਹਾੜੇ ਤੇ ਉਹਨਾਂ ਨੂੰ ਆਪਣੀ ਦਿਲੀ ਸ਼ਰਧਾ ਭੇਟ।